ਬਟਾਲਾ 'ਚ ਗ੍ਰਨੇਡ ਨੁਮਾ ਵਸਤੂ ਮਿਲਣ ਤੋਂ ਬਾਅਦ ਪੂਰੇ ਇਲਾਕੇ 'ਚ ਸਨਸਨੀ। ਪੁਲਿਸ ਅਤੇ ਵਿਸ਼ੇਸ਼ ਟੀਮਾਂ ਵੱਲੋਂ ਪਹੁੰਚ ਕੇ ਜਾਂਚ ਕੀਤੀ ਸ਼ੁਰੂ। ਬਟਾਲਾ ਦੇ ਨੇੜਲੇ ਇਲਾਕੇ ਆਲੋਵਾਲ ਵਿਖੇ ਸ਼ਰਾਬ ਦੇ ਠੇਕੇ ਦੇ ਬਾਹਰ ਇੱਕ ਗ੍ਰਨੇਡ ਮਿਲਣ ਤੋਂ ਬਾਅਦ ਪੂਰੇ ਇਲਾਕੇ ਵਿੱਚ ਸਨਸਨੀ ਫੈਲ ਗਈ। ਉੱਥੇ ਹੀ ਐਵੇਂ ਜਾਪ ਰਿਹਾ ਹੈ ਕਿ ਜਿਵੇਂ ਇਸ ਗ੍ਰਨੇਡ ਦੀ ਪਿੰਨ ਨਿਕਲੀ ਹੋਈ ਹੈ, ਲੇਕਿਨ ਉਹ ਫਟਿਆ ਨਹੀਂ ਹੈ। ਜਦਕਿ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਇਸ ਇਲਾਕੇ ਨੂੰ ਸੀਲ ਕਰ ਜਾਂਚ ਸ਼ੁਰੂ ਕਰ ਦਿੱਤੀ ਗਈ। ਡੀਐਸਪੀ ਸਿਟੀ ਬਟਾਲਾ ਦਾ ਕਹਿਣਾ ਹੈ ਕਿ ਵਿਸ਼ੇਸ਼ ਜਾਂਚ ਟੀਮ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ, ਲੇਕਿਨ ਮੁੱਢਲੀ ਜਾਂਚ ਤੋਂ ਲੱਗ ਰਿਹਾ ਹੈ ਜਿਵੇਂ ਇਹ ਬੰਬਨੁਮਾ ਹੈ। ਉੱਥੇ ਹੀ ਡੀਐਸਪੀ ਸਿਟੀ ਸੰਜੀਵ ਕੁਮਾਰ ਮੁਤਾਬਕ ਉਹਨਾਂ ਨੂੰ ਵੀ ਇੱਕ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋਈ ਮਿਲੀ ਸੀ ਕਿ ਇਸ ਇਲਾਕੇ ਵਿੱਚ ਕੋਈ ਬਲਾਸਟ ਹੋਇਆ ਹੈ। ਜਦ ਜਾਂਚ ਕੀਤੀ ਗਈ ਤਾਂ ਸਾਹਮਣੇ ਆਇਆ ਕਿ ਬਲਾਸਟ ਤਾਂ ਨਹੀਂ ਹੋਇਆ, ਲੇਕਿਨ ਇਸ ਬੰਬਨੁਮਾ ਵਸਤੂ ਸ਼ਰਾਬ ਦੇ ਠੇਕੇ ਦੇ ਬਾਹਰ ਮੌਜੂਦ ਮਿਲੀ। ਜਦਕਿ ਹੁਣ ਉਹਨਾਂ ਵੱਲੋਂ ਵਿਸ਼ੇਸ਼ ਜਾਂਚ ਟੀਮ ਨੂੰ ਵੀ ਸੱਦ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਦਕਿ ਇਹ ਬੰਬ ਨਹੀਂ, ਬੰਬਨੁਮਾ ਲੱਗ ਰਿਹਾ ਹੈ, ਲੇਕਿਨ ਉਸ ਦੇ ਬਾਵਜੂਦ ਇਲਾਕੇ ਦੀ ਸੁਰੱਖਿਆ ਲਈ ਲੋਕਾਂ ਨੂੰ ਇਸ ਜਗ੍ਹਾ ਤੋਂ ਕੁਝ ਸਮੇਂ ਲਈ ਦੂਰ ਰਹਿਣ ਲਈ ਕਿਹਾ ਗਿਆ ਹੈ। ਇਸ ਵਿੱਚ ਜ਼ਿਕਰਯੋਗ ਹੈ ਕਿ ਇੱਕ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ 'ਚ ਗੈਂਗਸਟਰ ਮਨੂ ਅਗਰਵਾਲ ਵੱਲੋਂ ਬਟਾਲਾ 'ਚ ਇੱਕ ਸ਼ਰਾਬ ਦੇ ਠੇਕੇ ਤੇ ਗ੍ਰਨੇਡ ਹਮਲੇ ਦੀ ਜ਼ਿੰਮੇਵਾਰੀ ਲਈ ਗਈ ਹੈ।
ਇੱਕ ਸੋਸ਼ਲ ਮੀਡੀਆ ਤੇ ਸਵੇਰੇ ਇੱਕ ਪੋਸਟ ਗਈ ਸੀ ਕਿ ਇੱਥੇ ਇੱਕ ਫੋਕਲ ਪੁਆਇੰਟ ਦੇ ਏਰੀਏ ਤੇ ਦੇ ਵਿੱਚ ਇੱਕ ਬੰਬ ਰੱਖਿਆ ਗਿਆ। ਉੱਥੇ ਉੱਥੇ ਮੌਕੇ ਤੇ ਪਹੁੰਚੇ, ਜੋ ਇਨੀਸ਼ੀਅਲ ਦੇਖਿਆ ਕਿ ਅ, ਦੂਰੋਂ ਤੇ ਸਾਨੂੰ ਡੰਮੀ ਲੱਗ ਰਿਹਾ, ਬਟ ਅਸੀਂ ਬੰਬ ਡਿਸਪੋਜ਼ਲ ਟੀਮ ਵੀ ਬੁਲਾ ਲਈ ਹੈ, ਫॉर ਪ੍ਰੀਕਾਸ਼ਨਸ ਮੇਜਰਸ ਅਸੀਂ ਲਏ ਨੇ ਤੇ ਸਾਰਿਆਂ ਨੂੰ ਅਸੀਂ ਪਾਸੇ ਕਰਵਾ ਰਹੇ ਹਾਂ ਇੱਥੇ। ਤੇ ਬੀਡੀ ਟੀਮ ਦੇਖਦੀ ਹੈ ਕਿ ਫਿਰ ਬਾਅਦ ਵਿੱਚ ਰਿਪੋਰਟ ਦਿੰਦੀ ਹੈ ਕਿ ਕੀ ਚੀਜ਼ ਹੈਗੀ। ਜੋ ਇਨੀਸ਼ੀਅਲ ਹੈਗੀ ਹੈ ਨਾ, ਜਿਸ ਤਰ੍ਹਾਂ ਦੋ ਪੀਸ ਜੁੜੇ ਹੁੰਦੇ ਨੇ ਤੇ ਨਾਲ ਗਲੂ ਦੇ ਨਾਲ ਜੁੜਿਆ ਹੁੰਦਾ, ਤੇ ਇਸ ਕਰਕੇ ਉਹ ਲੱਗਦਾ ਪਿਆ ਕਿ ਕੁਛ ਕਿਸੇ ਨੇ ਵੈਸੇ ਸ਼ਰਾਰਤ ਨਾ ਕੀਤੀ ਹੋਵੇ। ਬਟ ਫਿਰ ਵੀ ਅਸੀਂ ਇਹਦੀ ਸਾਰੀ ਪ੍ਰੀਕਾਸ਼ਨਸ ਲੈਂਦੇ ਹੋਏ ਹਾਂ, ਜਿਸ ਤਰ੍ਹਾਂ ਤੁਹਾਨੂੰ ਵੀ ਅਸੀਂ ਕਿਹਾ ਗਿਆ ਕਿ ਥੋੜਾ ਸਾਈਡ ਤੇ ਹੋ ਕੇ ਬੀਡੀ ਟੀਮ ਆਈ, ਉਹਨਾਂ ਨੂੰ ਆਪਣਾ ਕੰਮ ਕਰਨ ਦਈਏ ਜੀ।
ਸਰ, ਪੋਸਟਰਾਂ ਦੀ ਜ਼ਿੰਮੇਵਾਰੀ ਵੀ ਲਈ ਗਈ ਮਨੂ ਅਗਵਾਨ ਦੇ।
ਉਹ ਉਹਦਾ ਮੈਨੂੰ ਹਜੇ ਨਹੀਂ, ਮੈਨੂੰ ਆਪਣਾ ਮੈਂ ਮੌਕੇ ਤੇ ਕੰਮ ਕਰ ਰਿਹਾ ਜੀ, ਜਿਸ ਤਰੀਕੇ ਨਾਲ ਮੈਨੂੰ ਮਿਲਿਆ ਸੀ ਅਤੇ ਸੋਸ਼ਲ ਮੀਡੀਆ ਦੇ ਥਰੂ ਮਿਲੀ ਸੀ ਜੀ।
ਇਸ ਦੀ ਜਾਣਕਾਰੀ ਕਿਸ ਤਰ੍ਹਾਂ ਮਿਲੀ ਜੀ?
ਅ, ਸਰ
ਸਰ, ਵੇਖਣ 'ਚ ਬੰਬ ਕਿਹੜਾ ਲੱਗ ਰਿਹਾ ਜੀ ਫਿਲਹਾਲ?
ਨਹੀਂ, ਇਹਦਾ ਉਹ ਅ, ਜਿਹੜੇ ਬੰਬ ਡਿਸਪੋਜ਼ਲ ਵਾਲੀ ਟੀਮ ਵਾਲੇ ਉਹ ਐਕਸਪਰਟ ਉਹ ਦੱਸਣਗੇ।
ਸਰ
ਗ੍ਰਨੇਡ ਟਾਈਪ ਹੈਗਾ ਜੀ, ਬਟ ਉਹ ਜਿਸ ਤਰ੍ਹਾਂ ਮੈਂ ਦੱਸਿਆ ਨਾ ਕਿ ਜਿਸਦੇ ਦੋ ਪਾਰਟ ਆਪਸ ਵਿੱਚ ਨੀਚੇ ਤੋਂ ਅ, ਜਿਸ ਤਰ੍ਹਾਂ ਅਸੀਂ ਫੈਵੀਕਵਿਕ ਜਾਂ ਦੂਸਰੇ ਨਾਲ ਜੋੜੇ ਨਹੀਂ ਹੁੰਦੇ, ਉਸ ਤਰੀਕੇ ਦਾ ਲੱਗ ਰਿਹਾ, ਤਾਂ ਸਾਨੂੰ ਲੱਗਦਾ ਕਿ ਸ਼ਾਇਦ ਡਮੀ ਨਾ ਹੋਵੇ। ਤੇ ਬੀਡੀ ਟੀਮ ਬੁਲਾ ਲਈ ਹੈ, ਬੀਡੀ ਟੀਮ ਆਪਣਾ ਦੇਖ ਕੇ ਤੇ ਇਹਨੂੰ ਸੇਫ ਕਰ ਲੈਂਦੀ ਹੈ, ਫਿਰ ਅੱਗੇ ਬਾਅਦ ਚ ਪਤਾ ਲੱਗੇਗਾ ਕਿ ਕੀ ਚੀਜ਼ ਹੈ।
ਸਰ, ਕੋਈ ਸੀਸੀਟੀਵੀ ਵਗੈਰਾ ਵੀ ਖੰਗਾਲੀ ਗਈ?
ਨਹੀਂ, ਅਜੇ ਅ, ਅਜੇ ਇਨੀਸ਼ੀਅਲ ਮੌਕੇ ਤੇ ਪਹਿਲੀ ਸਾਡਾ ਸਟੈਪ ਇਹੋ ਹੀ ਹੈ, ਬਾਕੀ ਟੀਮਾਂ ਅਸੀਂ ਆਪਣੇ ਆਪਣੇ ਕੰਮਾਂ ਤੇ ਲਗਾਤੀਆਂ ਨੇ। ਪਹਿਲੇ ਸਾਡਾ ਅ, ਜਿਹੜਾ ਸਟੈਪ ਹੈ ਕਿ ਇਹਨੂੰ ਅਸੀਂ ਇਲਾਕੇ ਦੀ ਸੇਫਟੀ ਇਨ ਕੇਸ ਜੇ ਕੁਝ ਹੈਗਾ ਤੇ।
ਅੰਦਾਜ਼ਾ ਅੰਦਾਜ਼ਾ ਕਿੰਨੇ ਕੁ ਵਜੇ ਤੱਕ ਦੀ ਇਹ ਘਟਨਾ ਹੋਏਗੀ ਰਾਤ?
ਨਹੀਂ, ਇਹ ਸੀਸੀਟੀਵੀ ਤੋਂ ਅ, ਪਤਾ ਲੱਗੇਗਾ ਜੀ ਕਿ ਲੇਟ ਨਾਈਟ ਦੀ ਹੈਗੀ ਆ।
ਸਰ, ਜਿਸ ਤਰੀਕੇ ਨਾਲ ਇਹ ਫੋਕਲ ਪੁਆਇੰਟ ਹੈ, ਬਹੁਤ ਸਾਰੇ ਹਜ਼ਾਰਾਂ ਇੱਥੇ ਸ- ਲੋਕ ਆਉਂਦੇ ਆ, ਜਿਸ ਤਰੀਕੇ ਨਾਲ ਤੁਸੀਂ ਹਾਂਜੀ, ਜਿਸ ਤਰੀਕੇ ਨਾਲ ਤੁਸੀਂ ਆ ਕੇ ਸਾਰਾ ਕੁਝ ਜਾਂਚ ਸ਼ੁਰੂ ਕਰ ਦਿੱਤੀ, ਅਗਰ ਬਾਈ ਚਾਂਸ ਇਹ ਅਸਲੀ ਹੁੰਦਾ ਜਾਂ ਜਿਸ ਤਰੀਕੇ ਨਾਲ ਜ਼ਿੰਮੇਵਾਰੀ ਲਈ ਗਈ ਹੈ, ਕੀ ਲੱਗਦਾ ਕੀ ਹੋ ਸਕਦਾ ਸੀ?
ਇੰਡਸਟਰੀ ਹੈਗੀ। ਨਹੀਂ ਨਹੀਂ, ਇੰਡਸਟਰੀ ਇੰਡਸਟਰੀ ਹੈ ਜੀ ਇੱਥੇ, ਮੇਨਲੀ ਬੇਸਿਕਲੀ ਰੈਜ਼ੀਡੈਂਸ਼ੀਅਲ ਏਰੀਆ। ਨਹੀਂ, ਅ, ਇੱਕ ਜਿੱਥੇ ਇੱਕ ਧਮਾਕਾ ਹੀ ਆਪਣੇ ਆਪ 'ਚ ਬੜੀ ਵਧੀਆ ਹੁੰਦੀ ਹੈ ਚੀਜ਼ ਕਿ ਉਹਦੇ ਨਾਲ ਨੁਕਸਾਨ ਦਾ ਤੇ ਬਾਅਦ ਦੀ ਗੱਲ ਹੈਗੀ ਹੈ। ਵੈਸੇ ਇੰਡਸਟਰੀ ਏਰੀਆ ਹੈਗਾ, ਇੱਥੇ ਰਿਹਾਇਸ਼ ਨਹੀਂ ਹੈਗੀ, ਫੈਕਟਰੀਆਂ ਵੀ ਜਿਹੜੀ ਇੱਥੇ ਹੈਗਾ ਉਹਦੀ ਬੈਕ ਸਾਈਡ ਤੇ ਹੈਗੀ ਅਸੀਂ।
ਸਰ, ਜਿੱਦਾਂ ਉਹਨਾਂ ਨੇ ਪੋਸਟ ਵਿੱਚ ਲਿਖਿਆ ਕਿ ਖਾਸ ਤੌਰ ਤੇ ਸ਼ਰਾਬ ਦੇ ਠੇਕਿਆਂ ਨੂੰ ਨਿਸ਼ਾਨਾ ਬਣਾ ਰਹੇ ਹੋ, ਕਹਿ ਰਹੇ ਕਿ ਇਹ ਨੌਜਵਾਨੀ ਖਰਾਬ ਕੀਤੀ ਜਾ ਰਹੀ।
ਨਹੀਂ, ਇਹ ਇਹ ਨਹੀਂ, ਇਹਦੇ ਬਾਰੇ ਨਹੀਂ ਮੈਨੂੰ ਅਜੇ ਮੈਂ ਕੁਝ ਕਹਿ ਸਕਦਾ। ਬਾਕੀ ਅ, ਜਿਹੜੀ ਮੈਂ ਤੁਸੀਂ ਜਿੰਨੀ ਕੋਈ ਜਾਣਕਾਰੀ ਮੇਰੇ ਕੋਲ ਮੰਗੀ ਹੈ ਕਿ ਅਜੇ ਪਹਿਲੇ ਦੀ, ਉਹ ਮੈਂ ਜਿਹੜੀ ਫਸਟ ਹੈਂਡ ਇਨਫੋਰਮੇਸ਼ਨ ਉਹ ਤੁਹਾਨੂੰ ਦੇ ਰਿਹਾ ਕਿ ਅਸੀਂ ਤੇ ਅ, ਇਹ ਵੀ ਤੇ ਨਹੀਂ ਨਾ ਪਤਾ ਹੈਗਾ, ਫਿਰ ਤੇ ਟਾਈਮ ਦਾ ਪਤਾ ਲੱਗ ਜਾਣਾ
ਕਿ ਉਸ ਵੇਲੇ ਖੁੱਲ੍ਹਾ ਸੀ ਬੰਦ?
ਇਹ ਠੇਕਾ ਹੈ ਕਿ ਅਵੈਧ ਅਵੈਧ ਬ੍ਰਾਂਚ ਹੈ ਕਿ ਠੇਕਾ ਹੈ ਜੀ ਸ਼ਰਾਬ ਦਾ?
ਸੀ ਕਿ ਕਿੰਨਾ ਟਾਈਮ। ਹਾਂਜੀ, ਨਹੀਂ, ਇਹ ਵੀ ਸਾਰਾ ਦੇਖ ਲੈਂਦੇ ਆ ਜੀ।